ਸਮੁੱਚੀ ਕਾਂਗਰਸ ਪਾਰਟੀ ਨੇ, ਸਟੇਟ ਕਾਂਗਰਸ ਨੇ ਪਹਿਲਾਂ ਹੀ ਸਟੈਂਡ ਆਪਣਾ ਸਪਸ਼ਟ ਕਰ ਦਿੱਤਾ ਵੀ ਜਿੱਥੇ ਪਾਣੀਆਂ ਦਾ ਮੁੱਦਾ ਅਸੀਂ ਸਰਕਾਰ ਦੇ ਨਾਲ ਹੈ।
ਹੂੰ
ਸਪਸ਼ਟ ਨਹੀਂ ਰੱਖ ਹੋਇਆ। ਇੱਥੇ ਕੀ ਇਹ ਡਰਾਮਾ ਕਰਕੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਨੇ ਵੀ ਅਸੀਂ ਪਾਣੀਆਂ ਦੇ ਰਖਵਾਲੇ ਬਣ ਗਏ? ਇਹ ਤਾਂ ਆਪਣੇ ਆਪ ਪਾਰਟੀ ਬਣਾਉਣ ਲੱਗੇ ਨੇ, ਕਦੇ ਕਿਸਾਨਾਂ ਦੇ ਖਿਲਾਫ ਬੋਲਦੇ ਨੇ ਤੇ ਕਦੇ ਕਿਸੇ ਸਿਆਸੀ ਲੀਡਰਾਂ ਦੇ ਖਿਲਾਫ ਬੋਲਦੇ ਨੇ। ਹੁਣ ਹੀ ਜੇ ਧਰਨਾ ਲਾਉਣਾ ਜਿੱਥੇ ਜਾ ਕੇ ਸੈਂਟਰ ਦੇ ਵਿੱਚ ਲਾਉਣ, ਨਾ ਉੱਥੇ ਕਿਸਾਨਾਂ ਨੂੰ ਜਾਣ ਦਿੰਦੇ ਨੇ।
ਹੂੰ ਕਰੀਏ, ਹਰਿਆਣਾ ਦੇ ਸੀਐਮ ਦਾ ਬਿਆਨ ਆਉਂਦਾ, ਕਹਿੰਦੇ ਪਾਣੀ ਕੇ ਪਾਣੀਆਂ ਨੂੰ ਲੈ ਕੇ ਜਾਣ ਕੇ ਸਿਆਸਤ ਕੀਤੀ ਜਾ ਰਹੀ ਹੈ, ਪਾਣੀਆਂ ਦੇ ਮੁੱਦੇ ਦੇ ਉੱਤੇ ਸਿਆਸਤ ਖੇਡੀ ਜਾ ਰਹੀ ਹੈ, ਕੋਈ ਪਾਣੀਆਂ ਦੇ ਉੱਤੇ ਕਿਸੇ ਦਾ ਹੱਕ ਨਹੀਂ ਹੈਗਾ ਕਿਸੇ ਸੂਬੇ ਦਾ ਕਹਿੰਦੇ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਪਾਣੀਆਂ ਦਾ ਮੁੱਦਾ ਲਗਾਤਾਰ ਗਰਮਾਇਆ ਹੋਇਆ ਹੈ, ਸਿਆਸਤ ਲਗਾਤਾਰ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਗਰਮਾਈ ਹੋਈ ਹੈ। ਬੀਬੀਐਮਬੀ ਦੇ ਵੱਲੋਂ ਹਰਿਆਣਾ ਨੂੰ ਪਾਣੀ ਦੇਣ ਦੀ ਗੱਲ ਆਖੀ ਗਈ ਸੀ, ਪਚਾਸੀ ਸੌ ਕਿਊਸਿਕ ਪਾਣੀ, ਜਿਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਨੰਗਲ ਡੈਮ ਦੇ ਉੱਤੇ ਧਰਨਾ ਮੁਜ਼ਾਹਰਾ ਵੀ ਕੀਤਾ ਜਾ ਰਿਹਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀ ਵੀ ਕੱਲ ਉੱਥੇ ਲਗਾਤਾਰ ਉਸ ਜਗ੍ਹਾ ਦੇ ਉੱਤੇ ਪਹੁੰਚਦੇ ਨੇ ਭਾਖੜਾ ਡੈਮ ਤੇ, ਪਰ ਇਹ ਗੱਲ ਆਖੀ ਜਾ ਰਹੀ ਹੈ ਕਿ ਪਾਣੀ ਜਿਹੜਾ ਪੰਜਾਬ ਦਾ ਅਸੀਂ ਹਰਿਆਣਾ ਨੂੰ ਨਹੀਂ ਦੇਣ ਦੇਵਾਂਗੇ, ਅਸੀਂ ਜਿਹੜਾ ਪਾਣੀ ਹੈ ਉਹ ਕਦੇ ਵੀ ਹਰਗਿਜ਼ ਪੰਜਾਬ ਦਾ ਪਾਣੀ ਹਰਿਆਣੇ ਦੇ ਵਿੱਚ ਨਹੀਂ ਜਾਣ ਦੇਵਾਂਗੇ। ਤਾਂ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ ਕਾਂਗਰਸ ਬਲਾਕ ਕਾਂਗਰਸ ਕਮੇਟੀ ਦੇ ਮਾਛੀਵਾੜਾ ਦੇ ਪ੍ਰਧਾਨ ਪਰਮਿੰਦਰ ਤਿਵਾੜੀ। ਗੱਲਬਾਤ ਕਰ ਲੈਂਦੇ ਆ। ਤਿਵਾੜੀ ਸਾਹਿਬ, ਸਵਾਗਤ ਹੈ ਬਹੁਤ ਬਹੁਤ ਤੁਹਾਡਾ D five channel Punjabi 'ਚ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਤੁਹਾਡੇ D five channel ਦੇ ਜਿੰਨੇ ਵੀ ਸਰੋਤੇ ਦੇਖ ਰਹੇ ਨੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਪਾਣੀਆਂ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ, ਉਹ ਉੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਧਰਨਾ ਵੀ ਦਿੱਤਾ ਜਾ ਰਿਹਾ ਡੈਮ ਦੇ ਉੱਤੇ, ਤੁਸੀਂ ਪਾਣੀਆਂ ਦੇ ਮੁੱਦੇ ਨੂੰ ਖਾਸ ਕਰਕੇ ਕਿਵੇਂ ਦੇਖਦੇ ਹੋ? ਹਰਿਆਣੇ ਨੂੰ ਪਾਣੀ ਦੇਣ ਦੀ ਗੱਲ ਆਖੀ ਜਾ ਰਹੀ ਹੈ।
ਵੀ ਪਾਣੀਆਂ ਦੇ ਮੁੱਦੇ ਦੇ ਉੱਤੇ ਕਾਂਗਰਸ ਪਾਰਟੀ ਦੇ ਸਮੁੱਚੀ ਕਾਂਗਰਸ ਪਾਰਟੀ ਨੇ, ਸਟੇਟ ਕਾਂਗਰਸ ਨੇ ਪਹਿਲਾਂ ਹੀ ਸਟੈਂਡ ਆਪਣਾ ਸਪਸ਼ਟ ਕਰ ਦਿੱਤਾ ਵੀ ਜਿੱਥੇ ਪਾਣੀਆਂ ਦਾ ਮੁੱਦਾ ਅਸੀਂ ਸਰਕਾਰ ਦੇ ਨਾਲ ਹੈ, ਸਰਕਾਰ ਦੇ ਅਸੀਂ ਨਾਲ ਖੜ੍ਹੇ ਹਾਂ।
ਹੂੰ
ਪਾਣੀ ਦੀ ਇੱਕ ਵੀ ਬੂੰਦ ਆ ਜਿਹੜੀ ਪੰਜਾਬ ਦੇ ਕੋਲ ਵਾਧੂ ਨਹੀਂ ਹੈਗੀ, ਉਹ ਅਸੀਂ ਹਰਿਆਣੇ ਨੂੰ ਨਹੀਂ ਜਾਣ ਦੇਵਾਂਗੇ।
ਹੂੰ
ਉਹਦੇ 'ਚ ਜਿਹੜਾ ਕਾਂਗਰਸ ਪਾਰਟੀ ਦਾ ਸਟੈਂਡ ਜਿਹੜਾ ਸਪਸ਼ਟ ਹੈ। ਪਰ ਆਮ ਆਦਮੀ ਪਾਰਟੀ ਜਿਹੜੀ ਹਰ ਟਾਈਮ ਇਹ ਨੌਟੰਕੀ 'ਤੇ ਜਾਣੀ ਜਾਂਦੀ ਹੈ, ਛੱਜ ਤਾਂ ਬੋਲੇ ਛਾਨਣੀ ਵੀ ਬੋਲੇ।
ਹੂੰ
ਯਾਰ ਕੀ ਸਟੇਟ ਦੇ ਵਿੱਚ ਸਾਡੀ ਗੌਰਮੈਂਟ ਹੈ, ਕੀ ਉੱਥੇ ਡਰਾਮਾ ਕਰ ਰਹੇ ਨੇ?
ਜਿੱਥੇ ਇਹਨਾਂ ਨੇ ਕੋਈ ਸਪਸ਼ਟ ਆਪਣਾ ਸਟੈਂਡ ਲੈਣਾ ਸੀ, ਆਪਣਾ ਪੱਖ ਜਿਹੜਾ ਪੱਖ ਹੈ ਮਜ਼ਬੂਤੀ ਨਾਲ ਰੱਖਣਾ ਸੀ ਹਾਈ ਕੋਰਟ ਦੇ ਵਿੱਚ, ਉੱਥੇ ਤਾਂ ਇਹਨਾਂ ਲੋਕਾਂ ਤੋਂ, ਭਗਵੰਤ ਮਾਨ ਦੀ ਸਰਕਾਰ ਤੋਂ ਜਿਹੜਾ ਆਪਣਾ ਸਟੈਂਡ ਸਪਸ਼ਟ ਨਹੀਂ ਰੱਖ ਹੋਇਆ। ਇੱਥੇ ਕੀ ਇਹ ਡਰਾਮਾ ਕਰਕੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਨੇ ਵੀ ਅਸੀਂ ਪਾਣੀਆਂ ਦੇ ਰਖਵਾਲੇ ਬਣ ਗਏ? ਕੀ ਇਹ ਨੌਟੰਕੀ ਕਰ ਰਹੇ ਨੇ? ਸਾਰੀ ਟੋਟਲ ਡਰਾਮੇਬਾਜ਼ਾਂ ਦੀ ਸਰਕਾਰ ਹੈ, ਹਰ ਇੱਕ ਪਾਸਿਓਂ ਫੇਲ ਹੈ। ਪਾਣੀ ਬਚਾਉਣ 'ਚ ਵੀ ਇਹਨਾਂ ਨੇ ਫੇਲ ਹੋਣਾ, ਪੰਜਾਬ ਦਾ ਇਹਨਾਂ ਨੇ ਵੱਡਾ ਨੁਕਸਾਨ ਕਰ ਦੇਣਾ। ਅੱਜ ਨਹੀਂ, ਹੁਣ ਨਹੀਂ, ਘੰਟੇ ਨੂੰ ਘੜੀ, ਦੋ ਘੰਟੇ ਨੂੰ, ਇਹ ਨੁਕਸਾਨ ਪੰਜਾਬ ਦਾ ਹਰ ਟਾਈਮ ਹੋ ਰਿਹਾ।
ਹੂੰ ਪਰ ਉਹ ਤਾਂ ਲਗਾਤਾਰ ਉੱਥੇ ਜਾਰੀ ਹੈ, ਧਰਨਾ ਵੀ ਚੱਲ ਰਿਹਾ ਹੈ। ਹਰਜੋਤ ਬੈਂਸ ਜਿਹੜੇ ਮੰਤਰੀ ਨੇ, ਉਹ ਵੀ ਲਗਾਤਾਰ ਉੱਥੇ ਨੰਗਲ ਡੈਮ ਦੇ ਉੱਤੇ ਧਰਨਾ ਲਗਾਇਆ ਹੋਇਆ। ਵਰਕਰ, ਆਮ ਵਰਕਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਲਗਾਤਾਰ ਉੱਥੇ ਬੈਠੇ ਨੇ। ਭਗਵੰਤ ਸਿੰਘ ਮਾਨ ਖੁਦ ਕੱਲ੍ਹ ਜਾ ਕੇ ਉੱਥੇ ਪਹੁੰਚੇ ਹੋਏ ਸੀਗੇ, ਉਹਨਾਂ ਦਾ ਇੱਕ ਬਿਆਨ ਵੀ ਆਇਆ ਕਿਸਾਨਾਂ ਨੂੰ ਲੈ ਕੇ।
ਮੈਂ ਇਹੀ ਤੁਹਾਨੂੰ ਦੱਸਣਾ ਚਾਹੁੰਦਾ, ਜਦ ਹਰ ਇੱਕ ਨੇ, ਕਿਸਾਨਾਂ ਨੇ, ਕਾਂਗਰਸ ਨੇ, ਹਰ ਇੱਕ ਪਾਰਟੀ, ਆਲ ਪਾਰਟੀ ਇਹਨਾਂ ਨੇ ਮੀਟਿੰਗ ਬੁਲਾਈ, ਹਰ ਇੱਕ ਨੇ ਆਪਣਾ ਸਟੈਂਡ ਜਿਹੜਾ ਪਾਣੀਆਂ ਦੇ ਮੁੱਦੇ 'ਤੇ ਸਪਸ਼ਟ ਕੀਤਾ ਵੀ ਅਸੀਂ ਪਾਣੀਆਂ ਦੇ ਮੁੱਦੇ 'ਤੇ ਜੇ ਸਰਕਾਰ ਸਹੀ ਪੱਖ ਰੱਖਦੀ ਹੈ, ਸਰਕਾਰ ਚੰਗੀ ਲੜਾਈ ਲੜਦੀ ਹੈ, ਤਾਂ ਅਸੀਂ ਉਹਦੇ ਨਾਲ ਆ। ਕਿਸਾਨਾਂ ਨੇ ਵੀ ਇਹ ਗੱਲ ਕਹੀ। ਇਹ ਤਾਂ ਆਪਣੇ ਆਪ ਪਾਰਟੀ ਬਣਾਉਣ ਲੱਗੇ ਨੇ, ਕਦੇ ਕਿਸਾਨਾਂ ਦੇ ਖਿਲਾਫ ਬੋਲਦੇ ਨੇ ਅਤੇ ਕਦੇ ਕਿਸੇ ਸਿਆਸੀ ਲੀਡਰਾਂ ਦੇ ਖਿਲਾਫ ਬੋਲਦੇ ਨੇ। ਕਿਸਾਨਾਂ ਨੂੰ ਕਿੱਥੋਂ ਕਿੱਥੇ ਇਹਨਾਂ ਨੇ ਕੁੱਟਿਆ, ਮਾਰਿਆ, ਉੱਥੋਂ ਚੁੱਕਿਆ, ਥਾਂ ਥਾਂ ਤੋਂ ਉਹਨਾਂ ਦੇ ਧਰਨੇ। ਇਹ ਤਾਂ ਜਾਣ ਜਾਣ ਕੇ ਜਿਵੇਂ ਕਹਿੰਦਾ ਛੇੜਖਾਨੀਆਂ ਕਰਦੇ ਨੇ, ਜਿਵੇਂ ਕਹਿੰਦਾ ਭਰਿੰਡਾਂ ਦੇ ਖੱਖਰ ਦੇ ਵਿੱਚ ਇੱਕ ਇੱਟ ਮਾਰਨੀ ਹੁੰਦੀ ਹੈ ਵੀ ਮੇਰੇ ਮਗਰ ਪਵੇ, ਵੀ ਮੈਨੂੰ ਕਹਿੰਦਾ ਬੋਲਣ। ਇਹਨਾਂ ਨੂੰ ਆਦਤ ਪਈ ਹੈ, ਇਹ ਜਿਹੜੇ ਪਹਾੜੇ ਦੇ ਉੱਤੇ ਲੱਗ ਗਏ ਨੇ ਆਮ ਆਦਮੀ ਪਾਰਟੀ ਵਾਲੇ। ਇਹਨਾਂ ਨੂੰ ਜਿੰਨਾ ਚਿਰ ਕਹਿੰਦਾ ਚਾਰ ਡਾਂਗਾਂ ਨਹੀਂ ਪੈਂਦੀਆਂ, ਇਹਨਾਂ ਨੂੰ ਵੀ ਟਿਕਾ ਨਹੀਂ ਆਉਂਦਾ, ਮਜ਼ਾ ਨਹੀਂ ਆਉਂਦਾ। ਤਾਂ ਹੋਰ ਤਾਂ ਇਹਨਾਂ ਨੂੰ ਕੋਈ ਕੰਮ ਹੈ ਨਹੀਂ ਸੀਗਾ। ਹੁਣ ਜਾ ਕੇ ਜੇ ਕੋਈ ਬਾਲ ਵਾਲੇ ਵਿਕਾਸ ਦਾ ਕੰਮ ਨਹੀਂ ਕਰਨਾ, ਕੋਈ ਕੋਈ ਆਪਣੇ ਸੜਕਾਂ ਬਾਰੇ ਨਹੀਂ ਸੋਚਣਾ, ਹੋਰ ਨਹੀਂ ਸੋਚਣਾ, ਜੇ ਹੁਣ ਕਹਿੰਦਾ ਵਿਹਲੇ 'ਤੇ ਜਾ ਕੇ ਉੱਥੇ ਧਰਨੇ 'ਤੇ ਹੀ ਬਹਿ ਗਏ। ਇਹ ਉੱਥੇ ਧਰਨੇ ਨਾਲ ਬੀ ਬੀ ਐਮ ਬੀ ਦੇ ਉੱਤੇ ਧਰਨਾ ਲਾ ਕੇ ਉੱਥੇ ਇਹਨਾਂ ਦਾ ਸਮੱਸਿਆ ਹੱਲ ਨਹੀਂ ਹੋਣੀ। ਜੇ ਧਰਨਾ ਲਾਉਣਾ, ਜਿੱਥੇ ਜਾ ਕੇ ਸੈਂਟਰ ਦੇ ਵਿੱਚ ਲਾਉਣ, ਨਾ ਉੱਥੇ ਕਿਸਾਨਾਂ ਨੂੰ ਜਾਣ ਦਿੰਦੇ ਨੇ ਅਤੇ ਨਾ ਉੱਥੇ ਆਪ ਜਾਂਦੇ ਨੇ। ਉੱਥੇ ਕਾਹਤੇ ਛਿੱਤਰਾਂ ਤੋਂ ਡਰਦੇ ਨੇ? ਦਿੱਲੀ ਵਾਲੇ ਤਾਂ ਸਾਰੇ ਹੀ ਭਜਾ ਕੇ ਇਹਨਾਂ ਨੇ ਪੰਜਾਬ 'ਚ ਵਾੜਤੇ, ਸਿਸੋਦੀਆ ਇੱਥੇ ਪੰਜਾਬ 'ਚ ਫਿਰਦਾ, ਇਹਨਾਂ ਦਾ ਜਿਹੜਾ ਆਕਾ ਮੇਨ ਇਹਨਾਂ ਦਾ, ਉਹ ਇੱਥੇ ਪੰਜਾਬ ਦੇ ਵਿੱਚ ਭੱਜਿਆ ਫਿਰਦਾ, ਇੱਥੋਂ ਇੱਥੋਂ ਲੱਭ ਰਿਹਾ ਆਪਣੀ ਸਿਆਸਤ। ਸੋ ਜਿਹੜੀ ਆਮ ਆਦਮੀ ਪਾਰਟੀ ਦੀ ਟੋਟਲ ਜਿਹੜੀ ਪਾਲਿਸੀ ਫੇਲ ਹੈ, ਇਹਨਾਂ ਨੇ ਨੁਕਸਾਨ ਪੰਜਾਬ ਦਾ, ਜਿਵੇਂ ਮੈਂ ਪਹਿਲਾਂ ਕਿਹਾ, ਇਹਨਾਂ ਨੇ ਕਰਨਾ ਹੀ ਕਰਨਾ ਹੈ।
ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜੇ ਲਗਾਤਾਰ ਦਿੱਲੀ ਜਾਣਾ ਪੈਂਦਾ ਜਾਂ ਨੰਗਲ ਡੈਮ ਦੇ ਉੱਤੇ ਜਾਣਾ ਪੈਂਦਾ, ਕਾਂਗਰਸ ਉੱਥੇ ਪਹੁੰਚੂਗੀ ਨਾਲ? ਕਾਂਗਰਸ ਸਾਥ ਦੇਊਗੀ ਉਸ ਧਰਨੇ ਦਾ ਵਿੱਚ ਉੱਥੇ?
ਜਿੱਥੇ ਪਾਣੀਆਂ ਦਾ ਮੁੱਦਾ ਹੋਊਗਾ, ਅਸੀਂ ਉੱਥੇ ਸਾਥ ਦੇਣ ਨੂੰ ਤਿਆਰ ਹਾਂ। ਅਸੀਂ ਸਟੈਂਡ ਆਪਣਾ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਹਾਂ, ਪਰ ਇਹ ਜਿਹੜੀ ਮੌਕੇ ਦੀ ਆਮ ਆਦਮੀ ਪਾਰਟੀ ਦੀ ਸਟੈਂਡ ਸਰਕਾਰ ਹੈ, ਇਹ ਆਪਣਾ ਸਟੈਂਡ ਜਿਹੜਾ ਉੱਥੇ ਸਪਸ਼ਟ ਨਹੀਂ ਕਰਨਾ, ਆਪਣਾ ਪੱਖ ਜਿਹੜਾ ਮਜ਼ਬੂਤੀ ਨਾਲ ਰੱਖਣ ਦੇ ਵਿੱਚ ਨਾ ਕਾਮਯਾਬ ਰਹੀ ਹੈ, ਜਿਹਦੇ ਕਰਕੇ ਜਿਹੜਾ ਪੰਜਾਬ ਨੂੰ ਪਾਣੀ ਖੋਣ ਦੇ ਵਿੱਚ ਖਮਿਆਜਾ ਜਿਹੜਾ ਭੁਗਤਣਾ ਪੈਣਾ, ਉਹ ਸਿਰਫ ਭਗਵੰਤ ਮਾਨ ਦੀ ਸਰਕਾਰ ਕਰਕੇ ਭੁਗਤਣਾ ਪੈਣਾ।
ਇਹ ਵੀ ਕਿਹਾ ਜਾ ਰਿਹਾ ਸੀਗਾ, ਪਿੱਛੇ ਜੇ ਦੀ ਗੱਲ ਕਰੀਏ, ਹਰਿਆਣਾ ਦੇ ਸੀਐਮ ਦਾ ਬਿਆਨ ਆਉਂਦਾ, ਕਹਿੰਦੇ ਪਾਣੀ ਕਿਹੜੇ ਪਾਣੀਆਂ ਨੂੰ ਲੈ ਕੇ ਜਾਣ ਕੇ ਸਿਆਸਤ ਕੀਤੀ ਜਾ ਰਹੀ ਹੈ, ਪਾਣੀਆਂ ਦੇ ਮੁੱਦੇ ਦੇ ਉੱਤੇ ਸਿਆਸਤ ਖੇਡੀ ਜਾ ਰਹੀ ਹੈ, ਕੋਈ ਪਾਣੀਆਂ ਦੇ ਉੱਤੇ ਕਿਸੇ ਦਾ ਹੱਕ ਨਹੀਂ ਹੈਗਾ ਕਿਸੇ ਸੂਬੇ ਦਾ ਕਹਿੰਦੇ।
ਨਹੀਂ, ਜਿਹੜੇ ਸੂਬੇ ਦੇ ਵਿੱਚ ਜੋ ਚੀਜ਼ ਆ ਉਹਦਾ ਹੱਕ ਹੈ। ਜੇ ਹਰਿਆਣੇ ਦੇ ਵਿੱਚ ਕੋਈ ਚੀਜ਼ ਨਿਕਲਦੀ ਆ, ਜਿਵੇਂ ਹਿਮਾਚਲ ਦੇ ਵਿੱਚ ਰੇਤਾ ਨਿਕਲਦਾ, ਅਸੀਂ ਉਹਦੀ ਰਾਇਲਟੀ ਦੇ ਕੇ ਤਾਂ ਰੇਤਾ ਤਾਂ ਉੱਥੋਂ ਚੱਕ ਕੇ ਲੈ ਕੇ ਆਉਂਦੇ ਨੇ। ਕਿਤੇ ਆਪਣੇ ਕਨਾ ਕੋਲਾ ਨਿਕਲਦਾ, ਕਿਤੋਂ ਕਨਾ ਤੇਲ ਨਿਕਲਦਾ, ਉਹ ਹਰ ਇੱਕ ਸਟੇਟ ਦਾ, ਹਰ ਇੱਕ ਕੰਟਰੀ ਦਾ ਆਪੋ ਆਪਣੀ ਉਹ ਉਹਦੀ ਇਨਕਮ ਦਾ ਸੋਰਸ ਹੈ। ਜੇ ਸਾਡੇ ਕੋਲ ਵੀ ਪਾਣੀ ਹੈਗਾ ਤਾਂ ਪਾਣੀ ਸਾਡਾ ਖੇਤੀ ਦਾ ਕੰਮ ਹੈ ਜ਼ਿਆਦਾ, ਪੰਜਾਬ ਜਿਹੜਾ ਸੂਬਾ ਖੇਤੀ 'ਤੇ ਡਿਪੈਂਡ ਕਰਦਾ। ਸਾਨੂੰ ਪਾਣੀ ਸਾਡਾ ਆਪਣੇ ਕੋਲੇ, ਸਾਡੇ ਕੋਲ ਪੰਜਾਬ ਕੋਲ ਪੂਰਾ ਨਹੀਂ। ਸਰਕਾਰਾਂ ਦੇ ਗਲਤ ਫੈਸਲਿਆਂ ਨਾਲ ਪੰਜਾਬ ਦਾ ਜਿਹੜਾ ਪਾਣੀ ਹੌਲੀ ਹੌਲੀ, ਜਿਵੇਂ ਪਹਿਲਾਂ ਇਹਨਾਂ ਨੇ ਚਾਰ ਹਜ਼ਾਰ ਕਿਊਸਿਕ ਪਹਿਲਾਂ ਲਿਆ ਹੋਇਆ ਆਲਰੇਡੀ, ਇਹਨੂੰ ਵਧਾ ਕੇ ਇਹਨਾਂ ਨੇ ਪਚਾਨਵੇਂ ਸੌ, ਪਚਾਸੀ ਸੌ ਅੱਗੇ ਅੱਗੇ ਵਧਾਈ ਜਾ ਰਹੇ ਨੇ। ਜੇ ਹੋਰ ਪਾਣੀ ਵੱਧ ਜਾਂਦਾ ਗਾਹਾਂ ਗਾਹਾਂ ਜਿਹੜਾ ਪਾਣੀ ਜਿਹੜਾ ਕਲੋਜ਼ ਹੋ ਰਿਹਾ, ਜਿਵੇਂ ਇਹਨੂੰ ਆਪਣੇ ਕੱਚੀ ਨਹਿਰ ਜਾਂਦੀ ਆ ਰੋਪੜ ਵਾਲੀ, ਇਹਨੂੰ ਵੀ ਪੱਕੀ ਹੌਲੀ ਹੌਲੀ ਕਰ ਰਹੇ ਨੇ, ਇਹਦਾ ਵੀ ਪਾਣੀ ਬੰਨ੍ਹ ਕੇ ਹੋਰ ਸੂਬਿਆਂ ਦੇ ਵਿੱਚ ਇਹੀ ਸਰਕਾਰ ਦੀ ਪਾਲਿਸੀ ਆ। ਪਿੱਛੇ ਜੇ ਅਸੀਂ ਧਰਨੇ ਵੀ ਲਾਏ ਸੀਗੇ ਇਹ ਸਰਕਾਰ ਨੂੰ ਵੀ ਇਹ ਜਿਹੜੀ ਨਹਿਰ ਆ ਇਹਨੂੰ ਪੱਕਾ ਨਾ ਕੀਤਾ ਜਾਵੇ। ਜੇ ਪੱਕਾ ਹੁੰਦਾ ਪਾਣੀ ਰੀਚਾਰਜ ਹੋਣਾ ਜਿਹੜਾ ਖੇਤਾਂ ਦੇ ਵਿੱਚ ਖਤਮ ਹੋ ਜਾਣਾ। ਜਿਹੜਾ ਸਾਡਾ ਇਲਾਕਾ ਮਾਛੀਵਾੜਾ ਬਲਾਕ ਹੈ, ਇਹਦੇ ਆਲੇ ਦੁਆਲੇ ਪਿੰਡ ਨੇ ਸੋਕੇ ਦੀ ਮਾਰ ਦੇ ਵਿੱਚ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਇਹਨੂੰ ਵੀ ਸਰਕਾਰ ਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਵੀ ਤੁਸੀਂ ਸੈਂਟਰ ਦੇ ਮਗਰ ਲੱਗ ਕੇ ਇਹਨੂੰ ਵੀ ਪੱਕਾ ਨਾ ਕਰੋ।
ਤਾਂ ਬਿਲਕੁਲ ਇਹ ਸਨ ਬਲਾਕ ਕਾਂਗਰਸ ਦੇ ਪ੍ਰਧਾਨ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਣੀਆਂ ਦੇ ਮੁੱਦੇ ਦੇ ਉੱਤੇ ਹਮੇਸ਼ਾ ਖੜੀ ਹੈ, ਸਪਸ਼ਟ ਕਰ ਚੁੱਕੀ ਹੈ ਪਹਿਲਾਂ ਤੋਂ, ਜੇ ਕਿਤੇ ਵੀ ਲੋੜ ਪੈਂਦੀ ਹੈ ਧਰਨਾ ਰੋਸ ਪ੍ਰਦਰਸ਼ਨ ਕਰਨ ਦੀ ਤਾਂ ਅਸੀਂ ਉੱਥੇ ਹਾਜ਼ਰ ਜ਼ਰੂਰ ਹੋਵਾਂਗੇ। ਜਿਹੜਾ ਪੰਜਾਬ ਦਾ ਪਾਣੀ ਹੈ ਅਸੀਂ ਉਹ ਹਰਿਆਣੇ ਨੂੰ ਨਹੀਂ ਦੇਣ ਦੇਵਾਂਗੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।